ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਪਕਾਰੀ, ਮਹਾਨ ਤਿਆਗੀ ਬੈਰਾਗੀ, ਮਹਾਨ ਤਪਸਵੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਦੇ ਤਪ ਸਥਾਨ ਤੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਅੰਮ੍ਰਿਤ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ। ਸੋ ਮਹਾਨ ਪਰਪਕਾਰੀ ਬਾਬਾ ਜੀ ਦੇ ਆਪਾਂ ਅੰਮ੍ਰਿਤ ਬਚਨ ਸਰਵਣ ਕੀਤੇ ਨੇ। ਸੋ ਅੱਜ ਜਿਹੜੇ ਦਿਹਾੜੇ ਚੱਲ ਰਹੇ ਨੇ ਧਰਮ ਯੁੱਧ ਦੇ, ਸ਼ਹੀਦੀਆਂ ਦੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 6 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ। ਸਭ ਤੋਂ ਪਹਿਲਾਂ ਸਤਿਗੁਰਾਂ ਨੇ ਜਦੋਂ 6-7 ਮਹੀਨੇ ਘੇਰਾ ਪਿਆ, ਕੋਈ ਦੁਸ਼ਮਣਾਂ ਦੀ ਕੋਈ ਵਾਹ ਨਾ ਚੱਲੀ, ਤਾਂ ਉਹਨਾਂ ਨੇ ਫਿਰ ਸੌਹਾਂ ਖਾਧੀਆਂ। ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਸਹੁੰ ਖਾਧੀ, ਕਸਮ ਖਾਧੀ ਕਿ ਤੁਸੀਂ ਕਿਲ੍ਹਾ ਛੱਡ ਜਾਓ, ਤੁਹਾਨੂੰ ਕੁਝ ਨਹੀਂ ਕਹਿੰਦੇ। ਜਿਹੜੇ ਹਿੰਦੂ ਰਾਜੇ ਸੀ ਉਹਨਾਂ ਨੇ ਆਟੇ ਦੀ ਗਊ ਬਣਾ ਕੇ ਕਸਮਾਂ ਖਾਧੀਆਂ ਕਿ ਤੁਹਾਨੂੰ ਕੁਝ ਨਹੀਂ ਕਹਾਂਗੇ, ਸਿਰਫ ਕਿਲ੍ਹਾ ਛੱਡ ਜਾਓ ਤੁਸੀਂ, ਤੁਹਾਡੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਸੋ ਇਸ ਕਰਕੇ ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ। ਸਤਿਗੁਰਾਂ ਨੂੰ ਜਦੋਂ ਪਤਾ ਲੱਗਿਆ, ਸਿੱਖਾਂ ਨੂੰ ਬੇਨਤੀ ਕੀਤੀ। ਸਿੱਖ ਕਹਿਣ ਲੱਗੇ, ਮਹਾਰਾਜ ਕਿਰਪਾ ਕਰੋ ਤੁਸੀਂ ਹੁਣ ਤਾਂ। ਸਤਿਗੁਰੂ ਕਹਿਣ ਲੱਗੇ, ਨਹੀਂ, ਇਹਨਾਂ ਦਾ ਕੋਈ ਇਤਬਾਰ ਨਹੀਂ ਹੈ। ਮਾਤਾ ਜੀ ਨੂੰ ਬੇਨਤੀ ਕੀਤੀ, ਮਾਤਾ ਜੀ ਨੂੰ। ਸੋ ਸਤਿਗੁਰਾਂ ਨੇ ਫਿਰ ਜਦੋਂ ਜ਼ਿਆਦਾ ਮਜਬੂਰ ਹੋਏ ਤਾਂ ਸਤਿਗੁਰਾਂ ਨੇ ਫਿਰ ਵਿਉਂਤ ਬਣਾਈ। ਸਭ ਤੋਂ ਪਹਿਲਾਂ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਇਹ ਰਥ ਦੇ ਵਿੱਚ ਬਿਠਾ ਕੇ ਜਦੋਂ ਪਹਿਰ ਕੁ ਰਾਤ ਲੰਘ ਗਈ ਉਦੋਂ ਤੋਰੇ, ਰਾਤ ਪਈ ਤੋਂ। ਉਸ ਤੋਂ ਬਾਅਦ ਦੋਹੇ ਮਾਤਾ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ, ਇਹਨਾਂ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਵੱਲ ਨੂੰ ਭੇਜ ਦਿੱਤਾ। ਉਪਰੰਤ ਫਿਰ ਜਿਹੜੇ ਹੋਰ ਸਿੰਘ ਨਾਲ ਪਿੱਛੇ ਪਿੱਛੇ ਚੱਲੇ। ਉਪਰੰਤ ਸਾਰਿਆਂ ਤੋਂ ਬਾਅਦ ਫਿਰ ਸਤਿਗੁਰੂ ਆਪ ਕਲਗੀਧਰ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਭਾਈ ਪੰਜ ਪਿਆਰੇ ਨਾਲ ਕਿਲ੍ਹਾ ਛੱਡ ਕੇ ਤੁਰੇ। ਕਈ ਕੋਹ ਦੇ ਵਿੱਚ ਇਹ ਕਾਫਲਾ ਜਾ ਰਿਹਾ, 500 ਸਿੰਘ ਸੀ ਸਤਿਗੁਰਾਂ ਦੇ ਨਾਲ। ਸਤਿਗੁਰੂ ਜਦੋਂ ਕਿਲ੍ਹਾ ਛੱਡ ਰਹੇ ਨੇ ਸਾਰੇ ਸਿੰਘ, ਉਦੋਂ ਜੈਕਾਰੇ ਛੱਡ ਰਹੇ ਨੇ, ਗੋਲੀ ਬਰੂਦ ਚੱਲ ਰਿਹਾ ਹੈ, ਰੌਲਾ ਪੈ ਬੜਾ ਸ਼ੋਰ ਮੱਚ ਰਿਹਾ ਹੈ। ਜਦੋਂ ਸਤਿਗੁਰੂ ਕਿਲ੍ਹਾ ਛੱਡ ਗਏ, ਸਾਰੇ ਸਿੰਘ ਚਲੇ ਗਏ, ਸ਼ਾਂਤੀ ਹੋਈ, ਤਾਂ ਫਿਰ ਮੁਸਲਮਾਨ ਵੈਰੀ ਕਹਿਣ ਲੱਗੇ, ਦੇਖੋ ਵੀ ਕੋਈ ਗੋਲੀ ਸਿੱਕਾ ਨਹੀਂ ਚੱਲਦਾ, ਕੀ ਗੱਲ ਹੈ? ਜਦੋਂ ਪਤਾ ਲੱਗਿਆ ਕਿ ਕਿਲ੍ਹਾ ਤਾਂ ਖਾਲੀ ਹੈ, ਫਿਰ ਉਹਨਾਂ ਦੇ ਬੇਈਮਾਨ ਹੋ ਗਏ ਮਨ, ਕਹਿੰਦੇ ਪਿੱਛੋਂ ਘੇਰੋ ਉਹਨਾਂ ਨੂੰ, ਫੜੋ ਸਤਿਗੁਰਾਂ ਨੂੰ, ਆਪਾਂ ਇਨਾਮ ਲਵਾਂਗੇ। ਸੋ ਇਸ ਤਰ੍ਹਾਂ ਚੱਲਦੇ ਚੱਲਦੇ ਅੱਗੇ ਆਪ ਜੀ ਨੂੰ ਪਤਾ ਹੀ ਹੈ, ਇਤਿਹਾਸ ਹਰ ਸਾਲ ਸੁਣਦੇ ਹੋ, ਸਰਸਾ ਨਦੀ ਚੱਲ ਰਹੀ ਸੀ ਭਰ ਕੇ, ਪਿੱਛੇ ਮੀਂਹ ਬਾਰਿਸ਼ਾਂ ਪਈਆਂ ਹੋਈਆਂ ਸੀ, ਬਰਸਾਤੀ ਨਦੀ ਸੀ, ਜ਼ਿਆਦੇ ਭਰੀ ਹੋਈ ਸੀ। ਉਸ ਦੇ ਵਿੱਚ ਪਰਿਵਾਰ ਵਿਛੋੜਾ ਪੈ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੌਰ ਸਿੰਘ ਨਾਲ ਪਾਰ ਹੋ ਗਏ। ਮਾਤਾ ਗੁਜਰੀ ਜੀ ਇੱਕ ਪਾਸੇ, ਸਤਿਗੁਰਾਂ ਦੇ ਮਹਿਲ ਇੱਕ ਪਾਸੇ, ਕੋਈ ਸਿੰਘ ਸਰਸਾ ਦੇ ਵਿੱਚ ਭੇਟ ਹੋ ਗਏ, ਰੁੜ ਗਏ। ਸੋ ਇਸ ਤਰ੍ਹਾਂ ਸਤਿਗੁਰੂ ਚੱਲਦੇ ਚੱਲਦੇ ਫਿਰ ਜਦੋਂ ਪਿੱਛੋਂ ਵੀ ਫੌਜਾਂ ਆ ਗਈਆਂ, ਲਾਹੌਰ ਦਾ ਸੂਬੇਦਾਰ ਵੀ ਜਿਹੜਾ ਸੀਗਾ ਤੇ ਫਤਿਹਗੜ੍ਹ ਦਾ, ਇੱਥੋਂ ਦਾ ਵੀ, ਸਰਹੰਦ ਦਾ ਵੀ, ਹੋਰ 22 ਧਾਰ ਦੇ ਰਾਜੇ, ਉਧਰੋਂ ਦਿੱਲੀ ਦੀ ਫੌਜ ਆ ਗਈ 10 ਲੱਖ ਫੌਜ। ਚੱਲਦੇ ਚੱਲਦੇ ਸਤਿਗੁਰੂ ਚਮਕੌਰ ਗੜੀ ਪਹੁੰਚੇ। ਕੱਲ੍ਹ ਦੇ ਦਿਨ 7 ਪੋਹ ਨੂੰ ਕੱਚੀ ਗੜੀ ਸੀ। ਦੋ ਭਾਈ ਸੀਗੇ ਲੰਬੜਦਾਰ, ਉਹਨਾਂ ਨੂੰ ਇੱਕ ਨੂੰ ਪੁੱਛਿਆ, ਉਹਨੇ ਬਹਾਨੇ ਜਿਹੇ ਲਾਏ, ਸਾਡੇ ਪਰਿਵਾਰ ਰਹਿੰਦੇ ਜੀ ਅੰਦਰ, ਉੱਥੇ ਕੋਈ ਸੇਫਟੀ ਨਹੀਂ ਹੈ। ਦੂਸਰੇ ਭਰਾ ਨੂੰ ਪੁੱਛਿਆ, ਉਹ ਕਹਿੰਦਾ ਜੀ ਮੈਨੂੰ ਕੁਝ ਪੈਸੇ ਦੇ ਦਿਓ ਤੇ ਮੈਂ ਤੁਹਾਨੂੰ ਅੰਦਰ ਜਾਣ ਨੂੰ ਅੱਗੇ ਦੇ ਦਿੰਦਾ, ਤੁਹਾਨੂੰ ਜਗ੍ਹਾ ਦੇ ਦਿੰਦਾ। ਸਤਿਗੁਰਾਂ ਨੇ 50 ਮੋਹਰਾਂ ਦਿੱਤੀਆਂ, ਅੰਦਰ ਬਾਰੀ ਖੋਲ੍ਹ ਦਿੱਤੀ, ਸਤਿਗੁਰੂ ਅੰਦਰ ਚਲੇ ਗਏ। 40 ਸਿੰਘ ਆ ਸੰਗ ਦੇ ਨਾਲ, 5 ਪਿਆਰੇ, 2 ਸਾਹਿਬਜ਼ਾਦੇ ਤੇ 40 ਸਿੰਘ, 48 ਕੁੱਲ। ਸਤਿਗੁਰਾਂ ਨੇ ਅੱਗੇ ਅੰਦਰ ਜਾ ਕੇ ਫਿਰ ਸਿੰਘਾਂ ਦੀਆਂ ਡਿਊਟੀਆਂ ਲਾਤੀਆਂ, 8-8 ਸਿੰਘ ਚਾਰੇ ਪਾਸੇ। ਆਪ ਸਤਿਗੁਰੂ ਉੱਪਰ ਉੱਚੀ ਗੜੀ ਤੇ ਬੈਠ ਗਏ। 2-3 ਸਿੰਘ ਡਿਉੜੀ ਤੇ ਖੜੇ ਆ, 2-3 ਸਿੰਘ ਸਾਰਿਆਂ ਦੇ ਵਾਚ ਕਰ ਰਹੇ, ਦੇਖ ਰਹੇ ਆ, ਸਾਰਾ ਪਹਿਰੇ ਦੇ ਰਹੇ ਆ। ਤੇ ਕੋਈ ਫੌਜਾਂ ਨੇ ਘੇਰਾ ਪਾ ਲਿਆ ਆ ਕੇ। ਦਿਨ ਚੜ੍ਹਦੇ ਨੂੰ ਜੰਗ ਸ਼ੁਰੂ ਹੋ ਗਿਆ। ਸਤਿਗੁਰਾਂ ਨੇ ਅੰਦਰੋਂ ਸਾਰੇ ਸਿੰਘ ਤੀਰ ਚਲਾ ਰਹੇ ਨੇ, ਗੋਲੀ ਵੀ ਸਿੱਕਾ ਚਲਾ ਰਹੇ ਨੇ, ਬਾਹਰੋਂ ਫੌਜਾਂ ਚਲਾ ਰਹੀਆਂ ਨੇ। ਕਾਫੀ ਘਮਸਾਣ ਦਾ ਯੁੱਧ ਹੁੰਦਾ ਰਿਹਾ। ਜਦੋਂ ਕੋਈ ਵਾਹ ਨਾ ਚੱਲੀ, ਕਈ ਫਿਰ ਜਿਹੜੀਆਂ ਫੌਜਾਂ ਮਾਰੀਆਂ ਗਈਆਂ ਉਹਨਾਂ ਦੀਆਂ ਸਿੰਘ ਸਾਰੇ ਸੇਫ ਅੰਦਰ। ਤਾਂ ਫਿਰ ਉਹਨਾਂ ਨੇ ਜਰਨੈਲਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਆਪਾਂ ਅੱਗੇ 7-8 ਮਹੀਨੇ ਅੱਗੇ ਘੇਰਾ ਪਾਇਆ, ਕੁਛ ਨਹੀਂ ਬਣਨਾ, ਇੱਕਦਮ ਹੱਲਾ ਮਾਰੋ। ਜਦੋਂ ਇੱਕਦਮ ਹੱਲਾ ਮਾਰ ਕੇ ਅੰਦਰ ਚੜ੍ਹਨ ਲੱਗੇ ਤਾਂ ਸਿੰਘਾਂ ਨੇ ਫਿਰ ਨੇਜੇ ਮਾਰ ਮਾਰ ਕੇ ਅਤੇ ਬਰਛੇ ਮਾਰ ਮਾਰ ਕੇ, ਤੀਰ ਮਾਰ ਮਾਰ ਕੇ ਕਈ ਉਹਨਾਂ ਦੇ ਜਰਨੈਲ ਮਾਰਤੇ। 20 ਜਰਨੈਲ ਸੀ ਉਸ ਵੇਲੇ। 10 ਲੱਖ ਫੌਜ ਤਾਂ ਦਿੱਲੀ ਤੋਂ ਆਈ ਸੀ ਤੇ ਇੱਥੋਂ ਦੀ ਫੌਜ ਸੀ 10 ਲੱਖ ਤੋਂ ਉੱਪਰ ਫੌਜ ਸੀਗੀ ਸਤਿਗੁਰਾਂ ਨੂੰ ਘੇਰਾ ਪਾਉਣ ਵਾਲੇ। ਸੋ ਇਸ ਤਰ੍ਹਾਂ ਜਦੋਂ ਫਿਰ ਜ਼ਿਆਦਾ ਘਮਸਾਣ ਦਾ ਜਦੋਂ ਕੁਛ ਨਾ ਵਾਹ ਚੱਲੀ ਤਾਂ ਫਿਰ ਪਿੱਛੇ ਹਟ ਕੇ ਬੈਠ ਗਏ। ਫਿਰ ਹੌਲੀ ਹੌਲੀ ਚੱਲਦਾ ਰਿਹਾ, ਜੰਗ ਚੱਲਦਾ ਰਿਹਾ। ਫਿਰ ਅਖੀਰ ਤੇ ਜਦੋਂ ਫਿਰ ਥੋੜ੍ਹੇ ਸਿੰਘ ਰਹਿ ਗਏ, ਥੋੜ੍ਹਾ ਸਿੱਕਾ ਤੀਰ ਘੱਟ ਗਏ, ਤਾਂ ਫਿਰ ਸਿੰਘ ਬਾਹਰ ਜਾ ਕੇ ਲੜਨ ਲੱਗ ਪਏ, ਇਕੱਲੇ ਇਕੱਲੇ ਲੜੀ ਜਾਂਦੇ ਆ। ਸਤਿਗੁਰਾਂ ਨੇ ਫਿਰ ਭਾਈ ਮੋਹਕਮ ਸਿੰਘ ਨੂੰ ਭੇਜਿਆ ਕਿ ਤੂੰ ਜਾ ਕੇ ਜਾ। ਭਾਈ ਮੋਹਕਮ ਸਿੰਘ ਸਤਿਗੁਰਾਂ ਨੇ ਐਸੀ ਬਖਸ਼ਿਸ਼ ਕੀਤੀ, ਥਾਪੜਾ ਦਿੱਤਾ, 1.25 ਲੱਖ ਦੇ ਨਾਲ ਇਕੱਲੇ ਨੇ ਜੰਗ ਕੀਤਾ, ਜੋ ਸਤਿਗੁਰਾਂ ਦੇ ਬਚਨ ਸੀਗੇ, 1.25 ਲੱਖ ਸੇ ਇੱਕ ਲੜਾਊਂ। ਫਿਰ ਭਾਈ ਸਾਹਿਬ ਸਿੰਘ ਜੀ, ਇਸ ਤਰ੍ਹਾਂ 3 ਸਾਹਿਬਜ਼ਾਦੇ, ਉਹ 3 ਪਿਆਰੇ ਸ਼ਹੀਦ ਹੋਏ। ਫਿਰ ਸਤਿਗੁਰਾਂ ਜਦੋਂ 5-5 ਸਿੰਘ ਹੋਰ ਭੇਜਣ ਲੱਗੇ ਤਾਂ ਫਿਰ ਬਾਬਾ ਅਜੀਤ ਸਿੰਘ ਨੇ ਬੇਨਤੀ ਕੀਤੀ ਕਿ ਮਹਾਰਾਜ ਮੈਨੂੰ ਫਿਰ ਕਿਰਪਾ ਕਰੋ, ਮੈਨੂੰ ਜੰਗ ਵਿੱਚ ਜਾਣ ਦਿਓ। ਤਾਂ ਸਤਿਗੁਰਾਂ ਨੇ ਉਹਨਾਂ ਨੂੰ ਸ਼ਿੰਗਾਰ ਕੇ ਥਾਪੀ ਦੇ ਕੇ ਭੇਜਿਆ। ਸੋ ਇਸੇ ਤਰ੍ਹਾਂ ਹੀ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਭੇਜਿਆ ਸਤਿਗੁਰਾਂ ਨੇ। ਸੋ ਸ਼ਹੀਦੀਆਂ ਪਾਈਆਂ ਉੱਥੇ।
ਪੰਜ ਸਿੰਘ ਸਤਿਗੁਰਾਂ ਕੋਲੇ ਰਹਿ ਗਏ, ਦੋ ਪਿਆਰੇ ਭਾਈ ਦਇਆ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ, ਸੰਤ ਸਿੰਘ ਤੇ ਸੰਗਤ ਸਿੰਘ। ਉਹਨਾਂ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਰਾਤ ਪਈ ਹੋਈ ਹੈ। ਸਾਰੇ ਮੁਸਲਮਾਨਾਂ ਨੇ ਕਿਹਾ ਹੁਣ ਹਨੇਰੇ 'ਚ ਕੁਛ ਦਿਖਦਾ ਨਹੀਂ, ਘੇਰਾ ਪਾ ਕੇ ਰੱਖੋ, ਪਹਿਰੇ ਲਾ ਦਿਓ, ਦਿਨ ਚੜ੍ਹੇ ਫਿਰ ਜੰਗ ਕਰਾਂਗੇ, ਫੜ ਲਾਂਗੇ ਆਪਾਂ ਇਹਨੂੰ, ਜਾਣ ਤਾਂ ਕਿਤੇ ਦਿੰਦੇ ਨਹੀਂ ਗੇ। ਸਤਿਗੁਰਾਂ ਨੂੰ ਬੇਨਤੀ ਕੀਤੀ ਪੰਜਾਂ ਸਿੰਘਾਂ ਨੇ, ਮਹਾਰਾਜ ਕਿਰਪਾ ਕਰੋ, ਹੁਣ ਤੁਸੀਂ ਆਪ ਨਿਕਲ ਜਾਓ ਇੱਥੋਂ ਗੜ੍ਹੀ ਦੇ ਵਿੱਚੋਂ, ਤੁਸੀਂ ਆ ਤਾਂ ਹੋਰ ਸਿੰਘ ਸਜਾ ਲਓਗੇ, ਪਰ ਅਸੀਂ ਕੋਈ ਗੱਲ ਨਹੀਂ, ਅਸੀਂ ਜੰਗ ਕਰਾਂਗੇ। ਸਤਿਗੁਰਾਂ ਨੇ ਫਿਰ ਕਿਰਪਾ ਕੀਤੀ, ਸੰਗਤ ਸਿੰਘ ਨੂੰ, ਕਈ ਕਹਿੰਦੇ ਸੰਤ ਸਿੰਘ ਨੂੰ ਕਲਗੀ ਦਿੱਤੀ ਅਤੇ ਆਪਣੇ ਸ਼ਸਤਰ ਪਹਿਨਾਏ। ਤੇ ਉੱਥੇ ਫਿਰ ਸੰਤ ਸਿੰਘ ਤੇ ਸੰਗਤ ਸਿੰਘ ਦੋਹਾਂ ਸਿੰਘਾਂ ਨੂੰ ਸਤਿਗੁਰਾਂ ਨੇ ਹੁਕਮ ਕਰ ਦਿੱਤਾ ਕਿ ਤੁਸੀਂ ਰਹਿੰਦੇ ਸਵਾਦ ਇੱਥੇ ਜੈਕਾਰੇ ਛੱਡੀ ਜਾਣੇ ਆ, ਦੁਸ਼ਮਣਾਂ ਨੂੰ ਪਤਾ ਲੱਗੇ ਸਿੰਘ ਇੱਥੇ ਹੀ ਹੈ। ਸਤਿਗੁਰੂ ਆਪ ਭਾਈ ਦਇਆ ਸਿੰਘ ਤੇ ਧਰਮ ਸਿੰਘ ਜੀ ਦੇ ਨਾਲ ਸਤਿਗੁਰੂ ਜਦੋਂ ਬਾਹਰ ਨਿਕਲਣ ਲੱਗੇ ਕਹਿਣ ਲੱਗੇ ਦੋਹਾਂ ਨੂੰ ਕਿ ਦੇਖੋ ਉਹ ਫਲਾਣੇ ਤਾਰੇ ਦੇ, ਧਰੂ ਤਾਰੇ ਦੇ ਨਾਲ ਆਪਾਂ ਸਿੱਧੇ ਅਸੀਂ ਜਾ ਰਹੇ ਹਾਂ, ਧਰੂ ਤਾਰੇ ਦੀ ਸੇਧ ਦੇ ਨਾਲ ਤੁਸੀਂ ਆ ਜਾਣਾ ਹੈ, ਆਪਾਂ ਅੱਗੇ ਜਗ ਮਿਲ ਗਏ। ਸਤਿਗੁਰੂ ਜਦੋਂ ਬਾਹਰ ਨਿਕਲੇ, ਤਿੰਨ ਤਾੜੀਆਂ ਮਾਰ ਕੇ ਕਹਿਣ ਲੱਗੇ, ਗੁਰੂ ਸਿੱਖਾਂ ਦਾ ਗੁਰੂ ਜਾ ਰਿਹਾ, ਜੇ ਕਿਸੇ ਨੇ ਫੜਨਾ ਤਾਂ ਫੜ ਲਓ। ਤਾੜੀ ਮਾਰ ਕੇ ਸਤਿਗੁਰੂ ਚੱਲ ਪਏ। ਜਦੋਂ ਫੌਜਾਂ ਜਾਗੀਆਂ, ਉਹਨਾਂ ਰੌਲਾ ਪੈ ਗਿਆ, ਘਸਮਾਨ, ਰਾਤ ਹਨੇਰਾ ਸੀਗਾ, ਆਪਸ ਵਿੱਚ ਹੀ ਜੰਗ ਕਰੀ ਜਾਂਦੇ ਆ। ਇਤਿਹਾਸ ਦੱਸਦਾ ਹਜ਼ਾਰਾਂ ਵੈਰੀ ਇਸੇ ਤਰ੍ਹਾਂ ਆਪਸ ਵਿੱਚ ਹੀ ਲੜ ਕੇ ਮਰ ਗਏ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਸਿੰਘ ਅੰਦਰੋਂ ਬਾਹਰ ਨਿਕਲ ਗਏ ਕਿ ਹੋਰ ਬਾਹਰੋਂ ਸਿੰਘ ਅੰਦਰ ਆ ਗਏ। ਇਸੇ ਤਰ੍ਹਾਂ ਜੰਗ ਹੁੰਦਾ, ਸਤਿਗੁਰੂ ਉੱਥੋਂ ਫਿਰ ਤਾੜੀ ਮਾਰ ਕੇ ਚਲੇ ਜਾਂਦੇ ਆ। ਇਸ ਤਰ੍ਹਾਂ ਦਾ ਉੱਥੋਂ ਜਦੋਂ ਘਸਮਾਨ ਦਾ ਜੰਗ ਦੇ ਵਿੱਚ ਤਿੰਨ ਪਿਆਰੇ, ਦੋ ਸਾਹਿਬਜ਼ਾਦੇ ਅਤੇ 35 ਸਿੰਘ ਸ਼ਹੀਦ ਹੋਏ ਹੈ। ਉਹਨਾਂ ਦੇ ਉਸ ਸਮੇਂ ਦੀ ਕਵਿਤਾ ਨੂੰ ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਨੂੰ ਇਸ ਤਰ੍ਹਾਂ ਸਰਵਣ ਕਰੋ। ਮਹੀਨਾ ਸੀ ਪੋਹ ਦਾ ਜੀ, ਪੈਂਦੀ ਸੀ ਲੋਹੜੇ ਦੀ ਸ਼ਰਦੀ, ਸੁਣ ਲੋ ਚਿੱਤ ਲਾ ਕੇ ਤੇ ਜੋ ਕੁਰਬਾਨੀ ਕਲਗੀ ਧਰ ਦੀ।
ਜੋ ਲਿਖੀ ਵਿਧਾਤਾ ਦੀ, ਜਾਣੋ ਉਹ ਟਾਲੀ ਨਾ ਟੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਫੌਜਾਂ ਨੇ ਆ ਕੇ ਜੀ ਘੇਰਾ ਪਾਇਆ ਚਾਰ ਚਫੇਰੇ, ਸੰਗ 40 ਸਿੰਘਾਂ ਦੇ ਬੈਠੇ ਵਿੱਚ ਗੜੀ ਗੁਰ ਮੇਰੇ।
ਹੈ ਸਮਝਾਉਂਦੇ ਸਿੰਘਾਂ ਨੂੰ ਸਤਿਗੁਰ ਸੂਰਬੀਰ ਜੋ ਵੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਸਿੰਘ ਮੇਰੇ ਸੂਰਮਿਓ ਫੌਜਾਂ ਆਈਆਂ ਮਗਰੇ ਚੜ੍ਹ ਕੇ, ਕਰਨੀ ਕੁਰਬਾਨੀ ਹੈ ਜੋ ਅੱਜ ਨਾਲ ਵੈਰੀਆਂ ਲੜ ਕੇ।
ਜੋ ਪੁਰਖ ਅਕਾਲ ਕਰੇ, ਜਾਣੋ ਸੋਈ ਹੈ ਗਲ ਪੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਇਕੱਠ ਸੀ ਕਈ ਲੱਖਾਂ ਦਾ, ਨਾ ਕੋਈ ਬੰਦਾ ਕੱਲ ਦੁਕੱਲਾ। ਮੱਥ ਕੇ ਤੇ ਫੌਜਾਂ ਨੇ ਕਰਤਾ ਉੱਪਰ ਗੜੀ ਦੇ ਹੱਲਾ।
ਆ ਢੁੱਕੇ ਨੇੜੇ ਜੀ, ਮੋਮਨ ਕਹਿ ਕੇ ਅੱਲੀ ਅੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਸਾਹਿਬ ਸਿੰਘ ਮੋਹਕਮ ਸਿੰਘ ਨੂੰ ਜੀ ਕੀਤਾ ਹੁਕਮ ਹੈ ਕਲਗੀ ਧਰ ਨੇ। ਹਿੰਮਤ ਸਿੰਘ ਨੂੰ ਤੋਰ ਕਿਹਾ, ਦੋ ਹੱਥ ਨਾਲ ਵੈਰੀਆਂ ਕਰਨੇ।
ਕਈ ਸਿੰਘ ਹੈ ਨਾਲ ਗਏ, ਸੂਰਮੇ ਧਰ ਕੇ ਸੀਸ ਅਥੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਜਾ ਕੇ ਤੇ ਸਿੰਘਾਂ ਨੇ ਦਿੱਤੇ ਵੈਰੀ ਸੋਧ ਹਜ਼ਾਰਾਂ, ਪਾ ਗਏ ਸ਼ਹੀਦੀ ਜੀ ਰਣ ਵਿੱਚ ਵਾਹ ਕੇ ਤੇਜ ਕਟਾਰਾਂ।
ਟਿੱਡੀ ਦਲ ਸੀ ਫੌਜਾਂ ਦਾ, ਮੂੰਹ ਦੇਖਾ ਪਿੱਛੇ ਹੈ ਚੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਹੁਣ ਪੁੱਤਰ ਵੱਡੇ ਨੂੰ ਹੈ ਦਸ਼ਮੇਸ਼ ਪਿਤਾ ਨੇ ਘੱਲਿਆ, ਜਾ ਕੇ ਰਣ ਭੂਮੀ ਨੂੰ ਹੈ ਅਜੀਤ ਸਿੰਘ ਨੇ ਮੱਲਿਆ।
ਮੁਖ ਮੁੜਿਆ ਬੈਰੀ ਦਾ ਹੈ ਜਦ ਤੇਜ ਕਟਾਰੀ ਚੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਹੈ ਵਧ ਵਧ ਲੜਦੇ ਜੀ, ਜਾਣੋ ਪੁੱਤਰ ਕਲਗੀ ਧਰਦੇ, ਮੂਹਰੇ ਜਾਂਦੇ ਭੱਜੇ ਜੀ, ਮੋਮਨ ਤੋਬਾ ਤੋਬਾ ਕਰਦੇ।
ਹੈ ਅਜੀਤ ਸਿੰਘ ਨੇ ਜੀ ਪਾਤੀ ਰਣ ਦੇ ਵਿੱਚ ਧਰ ਤੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਹੈ ਆਹੂ ਲਾਤੇ ਜੀ ਐਸਾ ਜੰਗ ਜ਼ੋਰ ਦਾ ਕੀਤਾ, ਆਖਰ ਸਾਹਿਬਜ਼ਾਦੇ ਨੇ ਜਾਮ ਸ਼ਹੀਦੀ ਵਾਲਾ ਪੀਤਾ।
ਫੇਰ ਜੁਝਾਰ ਜੂਝਿਆ ਆ ਪੈ ਗਿਆ ਦੁਸ਼ਮਣ ਤੇ ਕਰ ਹੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਵੱਡੇ ਸਾਹਿਬਜ਼ਾਦੇ ਦੀ ਸੀਗੀ ਉਮਰ ਜੋ ਸਾਲ 17, ਛੋਟੇ ਸਾਹਿਬਜ਼ਾਦੇ ਦੀ ਛੋਟੀ ਉਮਰ ਸਾਲ ਜੋ 12।
ਆਹੂ ਲਾਹੇ ਬੈਰੀਆਂ ਦੇ ਸ਼ਕਤੀ ਸਤਿਗੁਰ ਨੇ ਹੈ ਕੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਵੱਡ ਵੱਡ ਹਜ਼ਾਰਾਂ ਜੀ ਜਾਣ ਮੌਤ ਦੇ ਘਾਟ ਉਤਾਰੇ, ਆਖਰ ਗਏ ਸ਼ਹੀਦੀ ਪਾ ਜੋ ਜੁਝਾਰ ਸਿੰਘ ਜੀ ਪਿਆਰੇ।
ਕਲਗੀਧਰ ਨੇ ਪੁੱਤਰਾਂ ਦੀ ਦੇਤੀ ਧਰਮ ਦੀ ਖਾਤਰ ਬੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਹੈ ਮੱਲੀ।
ਦੁਨੀਆ ਦੇ ਬਾਲੀ ਨੇ ਜਾਣੋ ਪੁੱਤਰ ਦੇਸ਼ ਤੋਂ ਵਾਰੇ, ਧੰਨ ਗੁਰੂ ਗੋਬਿੰਦ ਸਿੰਘ ਜੀ ਗੱਜ ਕੇ ਬੋਲੋ ਮੁਖ ਚੋਂ ਸਾਰੇ।
ਗੇਜਾ ਸਿੰਘ ਕਵੀਸ਼ਰ ਜੀ ਕਰਨੀ ਵਿੱਚ ਦੁਨੀਆ ਦੇ ਫੱਲੀ, ਕਰਨੀ ਵਿੱਚ ਦੁਨੀਆ ਦੇ ਫੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਐ ਮੱਲੀ। ਗੁਰੂ ਗੋਬਿੰਦ ਸਿੰਘ ਜੀ ਨੇ ਆ ਚਮਕੌਰ ਗੜੀ ਐ ਮੱਲੀ।